ਓਮਾ ਵਾਸੂਦੇਵ ਨਾਂ ਦੀ ਇੱਕ ਪੱਤਰਕਾਰ ਘੱਲੂਘਾਰੇ ਤੋਂ ਪਹਿਲਾਂ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਇੰਟਰਵਿਊ ਕਰਕੇ ਗਈ ਤਾਂ ਪ੍ਰਕਾਸ਼ਿਤ ਹੋਈ ਇੰਟਰਵਿਊ ਦੀ ਭੂਮਿਕਾ ਵਿੱਚ ਉਸਨੇ ਲਿਖਿਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮੇਰੇ ਸਾਹਮਣੇ ਸਨ। ਲੰਮਾ ਕੱਦ, ਲੰਮੀ ਕਾਲੀ ਦਾੜ੍ਹੀ, ਨਿਖਰਿਆ ਹੋਇਆ ਰੰਗ, ਹੱਥ ਵਿੱਚ ਤੀਰ, ਚੌੜਾ ਮੱਥਾ, ਬਹੁਤ ਹੀ ਸੁੰਦਰ ਢੰਗ ਨਾਲ ਬੰਨ੍ਹੀ ਹੋਈ ਨੀਲੀ ਦਸਤਾਰ, ਲੰਮਾ ਕੁੜਤਾ, ਗਲ ਵਿੱਚ ਚਿੱਟਾ ਪਟਕਾ, ਖੱਬੇ ਪਾਸੇ ਕਿਰਪਾਨ ਅਤੇ ਪਿਸਤੌਲ ਨਾਲ-ਨਾਲ ਲਟਕੇ ਹੋਏ। ਪੰਜਾਬੀ ਬੋਲਦੇ ਉਹ ਵੀ ਠੇਠ, ਭਾਸ਼ਣ ਵਿੱਚ ਪੁਰਜ਼ੋਰ ਸ਼ਬਦਾਂ ਦੀ ਚੋਣ, ਸ਼ਬਦ ਹੱਥ ਜੋੜੀ ਉਹਨਾਂ ਦੀ ਜ਼ਬਾਨ 'ਚੋਂ ਇਉਂ ਨਿਕਲਦੇ ਜਿਵੇਂ ਕਿਸੇ ਵੱਡੇ ਝਰਨੇ ਦਾ ਪਾਣੀ ਦਹਾੜ ਨਾਲ ਡਿੱਗ ਰਿਹਾ ਹੋਵੇ। ਆਹਮਣੇ-ਸਾਹਮਣੇ ਦੀ ਗੱਲਬਾਤ ਵਿੱਚ ਖੁਸ਼ ਕਲਾਮ, ਮਿੱਠ ਬੋਲੜੇ, ਨਾਪੇ ਤੋਲੇ ਸ਼ਬਦ ਬੋਲਦੇ ਹਨ ਤੇ ਇੱਕੋ ਸਾਹ ਵਿੱਚ ਹੀ ਬੋਲਦੇ ਹਨ। ਜੋ ਵਾਕ ਮੂੰਹ 'ਚੋਂ ਨਿਕਲਦਾ ਹੈ, ਪੱਥਰ ਦੀ ਲਕੀਰ ਹੋ ਕੇ ਨਿਕਲਦਾ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਅਜੀਮ ਸ਼ਖਸੀਅਤ ਭਾਵੇਂ ਅਥਾਹ ਗੁਣਾਂ ਦਾ ਭੰਡਾਰ ਸੀ, ਪਰ ਉਹਨਾਂ ਦੀ ਸ਼ਖਸੀਅਤ ਦਾ ਸਭ ਤੋਂ ਉੱਘੜਵਾਂ ਗੁਣ ਧਰਮੀ ਸੰਤ ਸਿਪਾਹੀ ਹੋਣ ਦੇ ਨਾਲ-ਨਾਲ ਇੱਕ ਅਜਿਹੀ ਚੁੰਬਕੀ ਸ਼ਖਸੀਅਤ ਦਾ ਹੋਣਾ ਸੀ, ਜਿਸ ਵੱਲ ਜਿਉਂਦੀ ਜ਼ਮੀਰ ਵਾਲੇ ਖੁਦ ਬਾ ਖੁਦ ਖਿੱਚੇ ਜਾਂਦੇ ਤੇ ਉਸ ਦੇ ਨਾਲ ਪੱਕੇ ਤੌਰ ਤੇ ਜੁੜ ਜਾਂਦੇ। ਜੇਕਰ ਅਸੀਂ ਗੁਰੂ ਸਾਹਿਬਾਨ ਦੀ ਨਿਰਧਾਰਤ ਕਸਵੱਟੀ ਤੋਂ ਸੇਧ ਲਈਏ ਤਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਨਿਰਣਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਤੇ ਸਾਨੂੰ ਇਹ ਗੱਲ ਮੰਨ ਲੈਣੀ ਪਵੇਗੀ ਕਿ ਘੱਟੋ ਘੱਟ ਵੀਹਵੀਂ ਸਦੀ ਦੇ ਵਿੱਚ ਜਿਸ ਸਿੱਖ ਸ਼ਖਸੀਅਤ ਦੇ ਅੰਦਰੋਂ ਸਭ ਤੋਂ ਵੱਧ ਦਸ਼ਮੇਸ਼ ਪਿਤਾ ਦੀ ਸਿਧਾਂਤਕ ਪਰਪੱਕਤਾ ਦੇ ਝਲਕਾਰੇ ਦਿਸੇ, ਉਹ ਸ਼ਖਸੀਅਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸਨ। ਮਾਣਮੱਤੀ ਹਕੂਮਤ ਦੇ ਤਾਨਾਸ਼ਾਹੀ ਗਰੂਰ ਦੇ ਸਾਹਵੇਂ ਸਿਰ ਉੱਚਾ ਕਰਕੇ ਤੁਰਨ ਦੀ ਅਦਾ ਨੂੰ ਵੀਹਵੀਂ ਸਦੀ ਅੰਦਰ ਇੱਕ ਗੁਰਸਿੱਖ ਵਜੋਂ ਦੁਹਰਾ ਕੇ ਦਸ਼ਮੇਸ਼ ਪਿਤਾ ਦੀਆਂ ਬਖਸ਼ਿਸ਼ਾਂ ਸੰਤ ਜਰਨੈਲ ਸਿੰਘ ਖਾਲਸਾ ਨੇ ਪ੍ਰਾਪਤ ਕੀਤੀਆਂ। ਇੰਨਾ ਹੀ ਨਹੀਂ, ਜਿਵੇਂ ਸਤਾਰ੍ਹਵੀਂ ਸਦੀ ਦੇ ਅੰਤਲੇ ਅਤੇ ਅਠਾਰ੍ਹਵੀਂ ਸਦੀ ਦੇ ਆਰੰਭਲੇ ਸਾਲਾਂ ਵਿੱਚ ਦਿੱਲੀ ਦੀ ਸਲਤਨਤ ਨੂੰ ਡਾਢੀ ਚਿੰਤਾ ਮਹਿਸੂਸ ਹੁੰਦੀ ਸੀ ਕਿ ਗੁਰੂ ਗੋਬਿੰਦ ਸਿੰਘ ਵਿਰੁੱਧ ਚਾੜ੍ਹੀ ਜਾਣ ਵਾਲੀ ਫੌਜ ਦੇ ਜਰਨੈਲ ਹੀ ਦਸ਼ਮੇਸ਼ ਦੇ ਮੁਰੀਦ ਬਣ ਜਾਂਦੇ ਹਨ, ਉਸੇ ਹੀ ਤਰਜ਼ ਤੇ ਸੰਤ ਭਿੰਡਰਾਂਵਾਲਿਆਂ ਦੇ ਸੰਪਰਕ 'ਚ ਆਉਣ ਵਾਲੇ ਕਈ ਫੌਜੀ ਅਫਸਰ, ਕਈ ਪੁਲਿਸ ਅਫਸਰ ਤੇ ਕਈ ਸੀ I D ਦੇ ਮੁਲਾਜ਼ਮ ਆਦਿਕ ਸਰਕਾਰੀ ਵਫਾਦਾਰੀ ਦੀ ਲਾਹਨਤ ਛੱਡ ਕੇ ਸੰਤ ਭਿੰਡਰਾਂਵਾਲਿਆਂ ਦੇ ਧਰਮ ਯੁੱਧ ਵਿੱਚ ਸ਼ਾਮਲ ਹੁੰਦੇ ਦੁਨੀਆ ਨੇ ਵੇਖੇ। ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਕਈ ਪੱਖਾਂ ਤੋਂ ਵਿਸ਼ੇਸ਼ ਸੀ। ਬਾਲਕ ਅਵਸਥਾ ਵਿੱਚ ਉਹਨਾਂ ਅੰਦਰ ਸਿੱਖਣ ਦੀ ਸਮਰੱਥਾ ਕਮਾਲ ਦੀ ਸੀ ਤੇ ਇਹ ਗੁਰੂ ਦਾ ਭਾਣਾ ਸੀ ਕਿ ਕੁਝ ਸਿੱਖਣ ਲਈ ਉਹ ਸਕੂਲ ਵਿੱਚ ਸਿਰਫ ਪੰਜ ਕੁ ਸਾਲ ਹੀ ਜਾ ਸਕੇ ਤੇ ਉਸ ਤੋਂ ਬਾਅਦ ਅਗਲੇਰੀ ਸਿੱਖਿਆ ਲਈ ਦਮਦਮੀ ਟਕਸਾਲ ਵਿੱਚ ਦਾਖਲਾ ਹੋ ਗਿਆ। ਇਸ ਸਫ਼ਰ ਦਾ ਇੱਕ ਇੱਕ ਕਦਮ ਇਤਿਹਾਸ ਦੀਆਂ ਪੈੜਾਂ ਵਜੋਂ ਸਥਾਪਿਤ ਹੋ ਗਿਆ। ਦਮਦਮੀ ਟਕਸਾਲ ਵਿੱਚ ਗੁਰਮਤਿ ਦੀ ਪੜ੍ਹਾਈ ਦੌਰਾਨ ਜਰਨੈਲ ਸਿੰਘ ਨਾਂ ਦਾ ਬਾਲਕ ਗੁਰਬਾਣੀ ਦੇ ਅਥਾਹ ਸਾਗਰ ਵਿਚਲੇ ਰਤਨਾਂ ਦਾ ਉੱਤਮ ਖੋਜੀ ਬਣ ਕੇ ਉੱਭਰਿਆ। ਇਸ ਬਾਲਕ ਦੀ ਯਾਦ ਸ਼ਕਤੀ ਹੈਰਾਨ ਕਰਨ ਵਾਲੀ ਸੀ। ਗੁਰਬਾਣੀ ਕੰਠ ਕੀਤੇ ਜਾਣ ਦੀ ਗੱਲ ਕਰੀਏ ਤਾਂ ਟਕਸਾਲ ਦੇ ਪੁਰਾਣੇ ਵਰਕਰ ਜਾਣਦੇ ਹਨ ਕਿ ਜਰਨੈਲ ਸਿੰਘ ਨੇ ਦੱਖਣੀ ਓਅੰਕਾਰ ਬਾਣੀ ਇੱਕ ਦਿਨ ਵਿੱਚ, ਸੁਖਮਨੀ ਸਾਹਿਬ ਤੇਰਾਂ ਦਿਨ ਵਿੱਚ, ਸਿੱਧ ਗੋਸ਼ਟ ਇੱਕ ਦਿਨ ਵਿੱਚ ਤੇ ਆਸਾ ਕੀ ਵਾਰ ਅੱਠ ਘੰਟੇ ਵਿੱਚ ਕੰਠ ਕਰ ਲਈ। ਸਿਮਰਨ ਵਿੱਚ ਲੀਨ ਰਹਿਣ ਵਾਲੇ ਇਸ ਬਾਲਕ ਵਿੱਚ ਸੰਤ ਕਰਤਾਰ ਸਿੰਘ ਜੀ ਨੇ ਆਪਣੇ ਜਾਨਸ਼ੀਨ ਵਾਲੇ ਗੁਣ ਅਤੇ ਭਵਿੱਖ ਦੀਆਂ ਉੱਭਰ ਰਹੀਆਂ ਚੁਣੌਤੀਆਂ ਦਾ ਟਾਕਰਾ ਕਰਨ ਦੀ ਹਿੰਮਤ ਤੇ ਸਮਰੱਥਾ ਨੂੰ ਪਛਾਣ ਲਿਆ ਸੀ।